ਸਤਿ ਸ਼੍ਰੀ ਅਕਾਲ ਜੀ, ਮੈਂ ਹਰਿੰਦਰਪਾਲ ਸਿੰਘ ਚੰਦੂਮਾਜਰਾ, ਸਾਬਕਾ ਵਿਧਾਇਕ ਹਲਕਾ ਸਨੌਰ, ਅੱਜ ਤੁਹਾਡੇ ਰੂਬਰੂ ਹੋ ਰਿਹਾ ਹਾਂ। ਅੱਜ ਮੇਰੇ ਹਲਕੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦੀ ਫੇਰੀ ਸੀ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਮਾਂ ਕੱਢਿਆ। ਜਿਹੜੀ ਸਬ ਡਿਵੀਜ਼ਨ ਮੈਂ ਸਮਝਦਾ ਦੁੱਧਨ ਸਾਧਾਂ ਦੀ, ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਇੱਥੋਂ ਚੋਣ ਲੜਨ ਲਈ ਆਇਆ ਤਾਂ ਉਸ ਸਮੇਂ ਪਿਛਲੇ ਪੰਜਾਹ ਸਾਲਾਂ ਤੋਂ, ਲਗਭਗ ਪੰਜਾਹ ਸਾਲਾਂ ਤੋਂ ਇਸ ਇਲਾਕੇ ਦੇ ਲੋਕਾਂ ਦੀ ਮੰਗ ਸੀ ਉਹ ਸਬ ਡਿਵੀਜ਼ਨ, ਤੇ ਜਿਸ ਸਬ ਡਿਵੀਜ਼ਨ ਨੂੰ ਅਸੀਂ ਉਦੋਂ ਬਣਾਇਆ ਅੱਜ ਅਤੇ ਫਿਰ ਬਾਅਦ ਵਿੱਚ ਉਹਦੇ ਦਫ਼ਤਰ ਦੀਆਂ ਜਿਹੜੀਆਂ ਮਨਜ਼ੂਰੀਆਂ ਸਨ, ਉਹ ਮਨਜ਼ੂਰੀਆਂ ਤੇ ਉਹ ਫੰਡਸ ਅਪਰੂਵ ਕਰਾਏ। ਤੇ ਮੈਨੂੰ ਯਾਦ ਆ, ਪੰਜਾਬ ਦੀ ਵਿਧਾਨ ਸਭਾ ਵਿੱਚ ਮੈਨੂੰ ਇੱਥੋਂ ਤੱਕ ਕਹਿਣਾ ਪਿਆ, ਕਿਉਂਕਿ ਉਸ ਸਮੇਂ ਐਸਡੀਐਮ ਨਹੀਂ ਸੀ ਬੈਠਦਾ, ਵੀ ਜੇ ਐਸਡੀਐਮ ਤੁਸੀਂ ਨਹੀਂ ਬਿਠਾਉਣਾ, ਕਿਉਂ ਨਹੀਂ ਬਿਠਾ ਰਹੇ? ਕਹਿੰਦੇ ਜੀ ਬਿਲਡਿੰਗ ਅਨਸੇਫ ਆ। ਮੈਂ ਇੱਥੋਂ ਤੱਕ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਸੀ, ਵੀ ਇੱਕ ਤਾਂ ਪਹਿਲੀ ਗੱਲ ਹੈ, ਜਦੋਂ ਕੋਈ ਵੀ ਸਬ ਡਿਵੀਜ਼ਨ ਦੀ ਗੱਲ ਹੁੰਦੀ ਸੀ, ਮੈਂ ਦੁੱਧਨ ਸਾਧਾਂ ਸਬ ਡਿਵੀਜ਼ਨ ਦੇ ਦਫ਼ਤਰ ਦੀ ਗੱਲ ਜ਼ਰੂਰ ਤੋਰਦਾ ਸੀ ਨਾਲ, ਤੇ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਦਫ਼ਤਰ ਬਣਾਓ ਦੁੱਧਨ ਸਾਧਾਂ ਦਾ। ਤੇ ਨਾਲ ਦੀ ਨਾਲ ਮੈਂ ਉਸ ਸਮੇਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹੀ ਵੀ ਜੇ ਤੁਸੀਂ ਉੱਥੇ ਕਹਿੰਦੇ ਬਿਲਡਿੰਗ ਅਨਸੇਫ ਆ ਤਾਂ ਐਸਡੀਐਮ ਨਹੀਂ ਬੈਠ ਰਿਹਾ ਹੈਗਾ, ਪਟਿਆਲੇ ਬੈਠਦਾ, ਤੇ ਫਿਰ ਮੈਂ ਕਿਹਾ ਸੀ ਮੈਂ ਕੋਠੀ ਤੁਹਾਨੂੰ ਉਸ ਸਮੇਂ ਤੱਕ ਕਿਰਾਏ ਤੇ ਲੈ ਕੇ ਦਿੰਦਾ। ਚਲੋ ਜੀ, ਅਖੀਰ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਇਹਦੀਆਂ ਜਿਹੜਾ ਹੈਗਾ ਸਰਕਾਰ ਦੇ ਜਾਣ ਸਮੇਂ ਇਹਦੀਆਂ ਅਪਰੂਵਲ ਸੀ ਜਿਹੜੀਆਂ, ਉਹ ਇਹ ਅਪਰੂਵ ਹੋ ਗਿਆ ਸੀਗਾ। ਉਸ ਸਮੇਂ ਪੰਜਾਬ ਲੈਂਡ ਰਿਕਾਰਡ ਸੁਸਾਇਟੀ ਆ ਜਿਹੜੀ, ਉਹਦੇ ਵੱਲੋਂ ਇਹਦੇ ਫੰਡਸ ਨੇ ਜਿਹੜੇ ਦਿੱਤੇ ਗਏ। ਪੰਜਾਬ ਸਰਕਾਰ ਦੇ ਕੋਈ ਬਜਟ ਦੀ ਐਲੋਕੇਸ਼ਨ ਨਹੀਂ ਹੈਗੀ, ਇਹ ਉਦੋਂ ਵੱਲੋਂ ਫੰਡ ਸੀ ਜਿਹੜੇ ਦਿੱਤੇ ਗਏ ਸੀ ਤੇ ਅੱਜ ਉਹ ਕੰਪਲੀਟ ਹੋਇਆ। ਮੁੱਖ ਮੰਤਰੀ ਸਾਹਿਬ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਮਾਂ ਕੱਢਿਆ ਉਸ ਸਾਡੇ ਬਣਾਏ ਹੋਏ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ, ਤੇ ਸਾਡੀ ਬਣਾਈ ਹੋਈ ਸਬ ਡਿਵੀਜ਼ਨ ਦਾ ਜਿਹੜਾ ਹੈਗਾ ਉੱਥੇ ਉਹਨਾਂ ਨੇ ਚਰਨ ਪਾਏ। ਮੁੱਖ ਮੰਤਰੀ ਬਣਨ ਤੋਂ ਮੇਰਾ ਖਿਆਲ ਹੈ ਸ਼ਾਇਦ ਪਹਿਲੀ ਵਾਰੀ ਆਏ ਹੋਣ ਉਹ। ਦੂਸਰੀ ਗੱਲ, ਉਸ ਉਪਰੰਤ ਉਹਨਾਂ ਨੇ ਮਨਰੇਗਾ ਵਰਕਰਸ ਦਾ ਜੋ ਦੇਖਣ ਵਿੱਚ ਲੱਗਿਆ ਮੇਰੇ ਖਿਆਲ ਵਿੱਚ, ਕਿਉਂਕਿ ਪਿੰਡਾਂ ਵਿੱਚੋਂ ਵੀ ਜੋ ਰਿਪੋਰਟਾਂ ਆ ਰਹੀਆਂ ਕਿ ਮਨਰੇਗਾ ਵਰਕਰਸ ਨੂੰ ਵੱਡੀ ਗਿਣਤੀ ਦੇ ਵਿੱਚ ਉੱਥੇ ਬੁਲਾਇਆ ਗਿਆ ਤੇ ਮਨਰੇਗਾ ਵਰਕਰਸ ਦੇ ਸਮਾਗਮ ਨੂੰ ਉਹਨਾਂ ਨੇ ਬਾਅਦ ਵਿੱਚ ਸੰਬੋਧਨ ਹੁੰਦਿਆਂ ਜਿਹੜੀਆਂ ਗੱਲਾਂ ਕਹੀਆਂ ਸੀਐਮ ਸਾਹਿਬ ਨੇ, ਤੇ ਉਹ ਗੱਲਾਂ ਵੱਡੇ ਵੱਡੇ ਵਿਕਾਸ ਦੇ ਦਾਅਵੇ ਕਰਦੀਆਂ ਸੀ। ਮੈਂ ਸਮਝਦਾ ਵੀ ਮੈਂ ਮੁੱਖ ਮੰਤਰੀ ਸਾਹਿਬ ਬੜਾ ਇਸ ਗੱਲ ਨੂੰ ਭਰੇ ਮਨ ਨਾਲ ਕਹਿ ਰਿਹਾ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ। ਜਿਸ ਇਲਾਕੇ ਦੀ ਹਰ ਜਾਂਦੀ ਹੋਈ ਸੜਕ ਟੁੱਟੀ ਪਈ ਹੋਵੇ, ਵੱਡੇ ਵੱਡੇ ਖੱਡੇ ਹੋਣ, ਤੁਸੀਂ ਉਸ ਇਲਾਕੇ ਦੇ ਵਿੱਚ ਆ ਕੇ ਵਿਕਾਸ ਦੇ ਦਾਅਵੇ ਉਹਨਾਂ ਲੋਕਾਂ ਨੂੰ ਕਰੋ ਜਿਹੜੇ ਲੋਕ ਉਹਨਾਂ ਟੁੱਟੀਆਂ ਹੋਈਆਂ ਸੜਕਾਂ ਤੋਂ ਦੀ ਚੱਲ ਕੇ ਆਏ ਹੋਣ ਹੋਣ।
ਤੇ ਮੈਂ ਸਮਝਦਾ ਹਾਸੋਹੀਣੀਆਂ ਹੋ ਗਈਆਂ ਗੱਲਾਂ, ਤੇ ਪੰਜਾਬ ਦੇ ਮੁੱਖ ਮੰਤਰੀ ਦੀ ਐਸੀ ਹਾਸੋਹੀਣੀ ਪੋਜੀਸ਼ਨ ਬਣੇ ਜਦੋਂ ਉਹ ਹਰ ਪੰਜਾਬੀ ਲਈ, ਸੁਹਿਰਦ ਪੰਜਾਬੀ ਨੂੰ ਸ਼ਰਮਿੰਦਾ ਕਰਦੀ ਆ। ਸੋ ਮੈਂ ਸਮਝਦਾ ਤੁਹਾਨੂੰ ਫੀਡਬੈਕ ਦੇਣੀ ਚਾਹੀਦੀ ਸੀ ਇਹਨਾਂ ਗੱਲਾਂ ਬੱਲੇ ਵੀ ਵਿਕਾਸ ਦੀ ਗੱਲ ਨਾ ਉੱਥੇ ਕਰਿਓ, ਸਰਕਾਰ ਦੇ ਮਾਰਕਿਆਂ ਦੀ ਗੱਲ ਨਾ ਉੱਥੇ ਕਰਿਓ, ਕਿਉਂਕਿ ਬਹੁਤ ਬੁਰਾ ਹਾਲ ਆ ਇਲਾਕੇ ਦਾ। ਦੂਜੀ ਗੱਲ ਮੈਂ ਸਮਝਦਾ ਵੀ ਘੱਟੋ ਘੱਟ ਜਦੋਂ ਤੁਸੀਂ ਆਏ ਸੀ ਤਾਂ ਤੁਹਾਡਾ ਆਉਣਾ ਬਹੁਤ ਵੱਡੀ ਗੱਲ ਸੀ, ਤੇ ਕੇਵਲ ਭਾਸ਼ਣ ਨਹੀਂ ਦੇ ਕੇ ਜਾਣਾ ਚਾਹੀਦਾ ਸੀ, ਕੁਝ ਨਾ ਕੁਝ ਦੇ ਕੇ ਜਾਣਾ ਚਾਹੀਦਾ ਸੀ ਇਲਾਕੇ ਨੂੰ। ਐਡੀ ਗਰਮੀ ਦੇ ਵਿੱਚ ਤੁਸੀਂ ਦੇਖੋ, ਪਹਿਲੀ ਗੱਲ ਤਾਂ ਮੈਂ ਇਸ ਚੀਜ਼ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ, ਕਰਨੀ ਬਣਦੀ ਆ ਕਿ ਮਨਰੇਗਾ ਵਰਕਰਸ ਦਾ, ਇਹ ਮਨਰੇਗਾ ਵਰਗੀਆਂ ਸਕੀਮਾਂ ਸਰਕਾਰਾਂ ਨੇ ਸ਼ੁਰੂ ਕੀਤੀਆਂ ਕਿ ਲੋਕਾਂ ਦੀ ਲੋੜ ਪੂਰੀ ਹੋਵੇ, ਉਹਨਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣੇ ਪੈਣ। ਅੱਜ ਉਹਨਾਂ ਦੀਆਂ ਦਿਹਾੜੀਆਂ ਛੁਡਾ ਕੇ ਜਿਸ ਤਰੀਕੇ ਨਾਲ ਇੱਕ ਤਰ੍ਹਾਂ ਦਾ ਸ਼ੋਸ਼ਣ ਹੈ ਇਹ, ਤੁਸੀਂ ਇਸ ਤਰੀਕੇ ਨਾਲ ਲੈ ਕੇ ਆਏ, ਤੇ ਤੁਸੀਂ ਦੇਣਾ ਤਾਂ ਕੀ ਸੀ, ਬਲਕਿ ਆਰਥਿਕ ਤੌਰ ਦੇ ਉੱਤੇ ਬੋਝ ਪਿਆ। ਪੀਆਰਟੀਸੀ ਦੀਆਂ ਬੱਸਾਂ 'ਚ ਐਦਾਂ ਮਨਰੇਗਾ ਵਰਕਰਸ ਨੂੰ ਉੱਥੇ ਲਿਜਾਣ ਦੀ ਲੋੜ ਕੀ ਸੀ? ਦੁੱਧਨ ਸਾਹਿਬ ਦਾ ਸਬ ਡਿਵੀਜ਼ਨ ਦਾ ਇੱਕ ਦਫ਼ਤਰ ਦਾ ਉਦਘਾਟਨ ਕਰਨਾ ਸੀ, ਉਹਨਾਂ ਨੂੰ ਇੱਥੇ ਤੇ ਪੀਆਰਟੀਸੀ ਦੇ ਖਜ਼ਾਨੇ ਤੇ ਜਿਹੜੀ ਜਿਹੜੀ ਪੀਆਰਟੀਸੀ ਪਹਿਲਾਂ ਹੀ ਮੰਦਹਾਲੀ ਦੇ ਦੌਰ ਵਿੱਚੋਂ ਗੁਜ਼ਰ ਰਹੀ ਆ, ਉਹਦੇ ਉੱਤੇ ਐਡਾ ਵੱਡਾ ਬੋਝ ਉਹਦੇ ਖਜ਼ਾਨੇ ਦੇ ਉੱਤੇ ਤੁਸੀਂ ਪਾਇਆ, ਤੇ ਫਿਰ ਉਹਨਾਂ ਦੀਆਂ ਜ਼ਿਆਦਾ ਦਿਹਾੜੀਆਂ ਕਟਵਾਈਆਂ ਤੁਸੀਂ ਨੇ। ਉਹਨਾਂ ਦੀ ਹਾਜ਼ਰੀ ਨਹੀਂ ਲੱਗੀ ਤਾਂ ਦਿਹਾੜੀਆਂ ਕਟਵਾਈਆਂ। ਜੇ ਦਿਹਾੜੀ ਲਾ ਕੇ ਆਏ ਆ ਤਾਂ ਉੱਥੇ ਕੀ ਕਰ ਰਹੇ ਸੀਗੇ ਮਨਰੇਗਾ ਵਰਕਰਸ? ਸੋ ਮੈਂ ਸਮਝਦਾ ਉਹਨੂੰ ਗਰਮੀ ਦੇ ਵਿੱਚ ਬਿਠਾ ਕੇ ਭਾਸ਼ਣ ਸੁਣਾ ਕੇ ਐਡਾ, ਮੈਂ ਸਮਝਦਾ ਇਸ ਚੀਜ਼ ਤੋਂ ਬਚਣਾ ਚਾਹੀਦਾ ਸੀਗਾ। ਮੈਂ ਇਹ ਗਲਤ ਫਿਰਤਾਂ ਤੇ ਬੇਹੱਦ ਮੰਦਭਾਗਾ ਵੀ ਮੁੱਖ ਮੰਤਰੀ ਸਾਹਿਬ ਤੇ ਵੀ ਤੁਹਾਡੇ ਵੱਲੋਂ ਤੁਹਾਡੀ ਹਾਜ਼ਰੀ ਦੇ ਵਿੱਚ ਐਸੀ ਰਾਜਨੀਤੀ ਮੈਂ ਸਮਝਦਾ ਕੋਈ ਚੰਗੀ ਸੇਧ ਨਹੀਂ ਸਾਡੇ ਸਮਾਜ ਨੂੰ ਦੇ ਸਕੂਗੀ। ਸਾਨੂੰ ਹੁਣ ਸਮਾਂ ਆ ਗਿਆ ਕਿਸੇ ਚੰਗੇ ਚੰਗੀ ਰਾਜਨੀਤੀ ਦੀ ਆਸ ਆ ਜਿਹੜੇ ਲੋਕ ਸਾਡੇ ਤੋਂ ਕਰ ਰਹੇ ਨੇ, ਭਾਵੇਂ ਕੋਈ ਵੀ ਪਾਰਟੀ ਹੋਵੇ, ਘੱਟੋ ਘੱਟ ਇੱਕ ਰਾਜਨੀਤੀ ਦਾ ਪੱਧਰ ਤਾਂ ਆਪਾਂ ਬਣਾਈਏ ਨਾ ਸਾਰੇ ਮਿਲ ਕੇ। ਦੂਸਰੀ ਗੱਲ ਮੈਂ ਸਮਝਦਾ ਜਦੋਂ ਤੁਸੀਂ ਆਏ ਸੀ ਕਿ ਹੋਰ ਨਹੀਂ ਕੁਝ ਕਰਨਾ ਸੀ, ਤੁਹਾਡੇ ਕੋਲ ਸਾਡੇ ਮਾਨਯੋਗ ਵਿਧਾਇਕ ਸਾਹਿਬ ਨੇ ਵੀ ਮੰਗਾਂ ਰੱਖੀਆਂ, ਚਲੋ ਉਹਨਾਂ ਮੰਗਾਂ ਨੂੰ ਤੁਸੀਂ ਕਿਹਾ ਮੈਂ ਅਫਸਰ ਸਾਹਿਬਾਨਾਂ ਨਾਲ ਬੈਠ ਕੇ ਡਿਸਕਸ ਕਰਾਂਗਾ, ਕਰਿਓ ਜੀ ਸਦਕੇ ਕਰਿਓ। ਪੌ ਸਾਢੇ ਤਿੰਨ ਸਾਲਾਂ ਬਾਅਦ ਉਹ ਮੰਗਾਂ ਤੁਹਾਡੇ ਕੋਲੇ ਆਈਆਂ ਤੇ ਤੁਸੀਂ ਉਹਨਾਂ ਮੰਗਾਂ ਤੇ ਡਿਸਕਸ ਕਰਨ ਦਾ ਵਾਅਦਾ ਸਾਢੇ ਤਿੰਨ ਪੌਣੇ ਚਾਰ ਸਾਲਾਂ ਬਾਅਦ ਕਰਕੇ ਚੱਲੇ ਹੋ। ਚਲੋ, ਪਰ ਹੋਰ ਗੱਲਾਂ ਦੀਆਂ ਬਾਅਦ ਚੋਂ, ਮੰਗਾਂ ਦੀ ਗੱਲਾਂ ਬਾਅਦ ਚ, ਪਹਿਲੀ ਗੱਲ ਤਾਂ ਮੈਂ ਤੁਹਾਡੇ ਕੁਝ ਗੱਲਾਂ ਕਹਿਣੀਆਂ ਚਾਹੁੰਦਾ ਵੀ ਇੱਕ ਤਾਂ ਸਮਾਣੇ ਦੁਰਘਟਨਾ ਹੋਈ, ਮਾਸੂਮ ਬੱਚਿਆਂ ਦੀਆਂ ਜਾਨਾਂ ਗਈਆਂ, ਕੀ ਹੋ ਰਿਹਾ ਪੰਜਾਬ ਦੇ ਵਿੱਚ ਇਹ ਉਹਦੀ ਉਹਦੀ ਤਸਵੀਰ ਸੀ, ਤੁਹਾਨੂੰ ਪਤਾ ਕਿਉਂ ਹੋਇਆ ਉਹ ਹਾਦਸਾ। ਹਲਕਾ ਸਨੌਰ ਦੇ ਵਿੱਚ ਮੈਂ ਇੱਥੋਂ ਦਾ ਸਾਬਕਾ ਵਿਧਾਇਕ ਹੋਣ ਦੇ ਨਾਤੇ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਵੀ ਇਸ ਤੋਂ ਪਹਿਲਾਂ ਕੋਈ ਐਸਾ ਹੀ ਦਰਦਨਾਕ ਹਾਦਸਾ ਸਨੌਰ ਦੇ ਵਿੱਚ ਵਾਪਰੇ। ਵੈਸੇ ਤਾਂ ਜਿਹੜੇ ਇਹ ਐਡੇ ਵੱਡੇ ਵੱਡੇ ਖੱਡੇ ਇਸ ਇਲਾਕੇ ਦੀਆਂ ਸੜਕਾਂ 'ਚ ਪਏ ਹੋਏ ਨੇ, ਉਹਦਾ ਵੱਡਾ ਕਾਰਨ ਮਾਈਨਿੰਗ ਆ, ਤੇ ਮੁਰਾਦ ਮਾਜਰੇ ਪਿੰਡ ਦੇ ਨੌਜਵਾਨਾਂ ਦੀ ਡੈਥ ਹੋਈ, ਹੋਰ ਕਿੰਨੇ ਐਕਸੀਡੈਂਟ ਹੋਏ, ਕਿੰਨੀਆਂ ਡੈਥਸ ਹੋ ਚੁੱਕੀਆਂ, ਪਰ ਇਸ ਤੋਂ ਪਹਿਲਾਂ ਸਮਾਣੇ ਵਰਗੀ ਕੋਈ ਵੱਡੀ ਹੋਰ ਵੱਡੀ ਘਟਨਾ ਇੱਥੇ ਵਾਪਰੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹ ਮਾਈਨਿੰਗ ਸਰਕਾਰੀ ਸਰਪ੍ਰਸਤੀ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋ ਸਕਦੀ। ਦੁਨੀਆ ਨੂੰ ਪਤਾ, ਤੁਹਾਨੂੰ ਵੀ ਪਤਾ ਹੋਊਗਾ ਵੀ ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ, ਸਰਕਾਰੀ ਸਰਪ੍ਰਸਤੀ ਤੋਂ ਬਿਨਾਂ ਇਹ ਐਸਾ ਕੁਝ ਨਹੀਂ ਚੱਲ ਸਕਦਾ ਕਿ ਯਾਰ ਮੈਂ ਹੁਣ ਦੇਖਿਆ ਆ ਕੇ ਵੀ ਥਾਂ ਥਾਂ ਤੇ ਘੱਗਰ ਪੱਟਿਆ ਪਿਆ। ਸੋ ਉਹ ਕੋਈ ਵੱਡਾ ਹਾਦਸਾ ਨਾ ਵਾਪਰੇ ਇਸ ਤੋਂ ਪਹਿਲਾਂ ਕਿਰਪਾ ਕਰਕੇ ਹੋਰ ਕੁਝ ਦਓ ਨਾ ਦਿਓ, ਕਿਰਪਾ ਕਰਕੇ ਆ ਮਾਈਨਿੰਗ ਰੋਕੋ। ਨੰਬਰ ਦੋ, ਹੋਰ ਕੁਝ ਬਾਅਦ ਚ ਬਣਾਇਓ, ਪਹਿਲਾਂ ਤੁਸੀਂ ਅੱਜ ਆਏ ਸੀਗੇ ਜਿੱਥੇ ਦੂਧਨ ਸਾਹਿਬ ਤੱਕ ਆ ਗਏ, ਉੱਥੇ ਗਾਹਾਂ ਨੂੰ ਥੋੜਾ ਜਿਹਾ ਹੋਰ ਜਾਂ ਦੇ ਨਾਲੇ ਆਪਣੇ ਸਹੁਰਿਆਂ ਦੇ ਦਰਸ਼ਨ ਕਰਿਆ ਦੇ, ਨਾਲੇ ਉਹ ਰੋਡ ਸੀ ਜਿਹੜੀ ਜਾਂਦੀ ਤੁਹਾਡੇ ਸਹੁਰਿਆਂ ਨੂੰ ਜਾਂਦੀ ਆ, ਉਹ ਰੋਡ ਦਾ ਕਦੋਂ ਦੇ ਹੜ੍ਹ ਆਏ ਹੋਏ ਨੇ, ਉਹਦੀ ਹਾਲਤ ਤਾਂ ਦੇਖਦੇ ਜਾ ਕੇ ਕੀ ਆ। ਮੇਨ ਰੋਡ ਆ, ਸਾਡੇ ਹਾਰਟ ਲਾਈਨ ਆ ਇਹ ਇਸ ਇਲਾਕੇ ਦੀ, ਬਹੁਤ ਬੁਰੀ ਹਾਲਤ ਆ ਉਹਦੀ, ਪਰ ਉਹ ਸੜਕ ਨਹੀਂ ਬਣੀ ਹੈਗੀ। ਜਿਹੜੇ ਮਾਨਯੋਗ ਸੀਐਮ ਸਾਹਿਬ ਅਸੀਂ ਆਸ ਕਰਦੇ ਸੀਗੇ ਵੀ ਤੁਸੀਂ ਅੱਜ ਆ ਕੇ ਘੱਟੋ ਘੱਟ ਉਹ ਰੋਡ ਦਾ ਤਾਂ ਕੁਛ ਨਾ ਕੁਛ ਐਲਾਨ ਕਰਕੇ ਜਾਓਗੇ। ਤੁਸੀਂ ਹੋਰ ਛੱਡੋ, ਬਾਕੀ ਅਸੀਂ ਕੰਮ ਕਿਤੇ ਨਾ ਕਿਤੇ ਜਿੱਥੇ ਪਹਿਲਾਂ ਕਰਵਾਏ ਨੇ ਉੱਥੇ ਹੋਰ ਕੰਮਾਂ ਲਈ ਵੀ ਜ਼ੋਰ ਅਜਮਾਇਸ਼ ਕਰੀ ਲੈਂਦੇ ਆ। ਜਿਹੜੀ ਸਾਡੇ ਮਾਨਯੋਗ ਵਿਧਾਇਕ ਸਾਹਿਬ ਦੇ ਪਿੰਡ ਨੂੰ ਸੜਕ ਜਾਂਦੀ ਆ, ਤੁਸੀਂ ਬਾਕੀ ਵੱਡੀਆਂ ਵੱਡੀਆਂ ਗੱਲਾਂ ਤਾਂ ਆਪਾਂ ਬਾਅਦ ਚ ਕਰਾਂਗੇ। ਤੁਸੀਂ ਉਸ ਰੋਡ ਦੇ ਜਾਂਦੇ ਹੋਏ, ਮੈਂ ਨਹੀਂ ਕਹਿੰਦਾ ਨਵੀਂ ਬਣਾਓ, ਉਹਦੇ ਖੱਡੇ ਹੀ ਭਰਵਾ ਦਿਓ ਉਸ ਰੋਡ ਦੇ ਖੱਡੇ, ਉਹਨੂੰ ਨਾਲੇ ਉਹ ਘੜਾਮ ਵਰਗੇ ਇਤਿਹਾਸਕ ਨਗਰ ਨੂੰ ਰੋਡ ਜਾਂਦੀ ਹੋਵੇ, ਉਹਦੇ ਖੱਡੇ ਹੀ ਭਰਵਾ ਦਿਓ। ਸੋ ਕਹਿਣ ਤੋਂ ਭਾਵ ਵੀ ਮੈਂ ਸਮਝਦਾ ਕਿ ਕੁਝ ਨਾ ਕੁਝ ਅਸੀਂ ਆਸ ਕਰਦੇ ਸੀ ਵੀ ਤੁਸੀਂ ਕੁਝ ਨਾ ਕੁਝ ਇਲਾਕੇ ਲਈ ਕਰਕੇ ਜਾਓਗੇ। ਤੇ ਇੱਥੋਂ ਤੱਕ ਕਿ ਮੈਨੂੰ ਉਮੀਦ ਸੀ, ਮੈਨੂੰ ਉਮੀਦ ਸੀ ਵੀ ਹੋਰ ਕੁਝ ਨਾ ਹੋਵੇ ਤਾਂ ਨਾ ਹੋਵੇ, ਵੀ ਇੱਕ ਚੀਜ਼ ਤੁਸੀਂ ਜ਼ਰੂਰ ਅੱਜ ਅੱਜ ਦੇ ਕੇ ਜਾਓਗੇ ਕਿ ਜਿਹੜਾ ਆ ਕਣਕ ਦੇ ਦਾ ਖਰਾਬਾ ਹੋਇਆ ਸੀਗਾ ਬੱਤਾ ਬੱਤੀ, ਕਰਨਪੁਰ, ਮਲਕਪੁਰ, ਆ ਖਾਲ ਆਪਣਾ ਸਿਰ ਕੱਪੜੇ ਵੱਲ, ਖਾਲਸਪੁਰ ਵੱਲ, ਤੁਸੀਂ ਮੈਨੂੰ ਉਮੀਦ ਸੀ ਵੀ ਘੱਟੋ ਘੱਟ ਇਹਨਾਂ ਪਿੰਡਾਂ ਨੂੰ ਉਸ ਕਣਕ ਦੇ ਮੁਆਵਜ਼ੇ ਦੇ ਪੈਸੇ ਕਿਸਾਨਾਂ ਨੂੰ ਦੇ ਕੇ ਜਾਓਗੇ, ਪਰ ਨਹੀਂ ਹੋ ਸਕਿਆ। ਇੱਕ ਮੈਂ ਹੋਰ ਤੁਹਾਡੇ ਚਰਨਾਂ 'ਚ ਅਰਜ਼ੋਈ ਕਰਦਾ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਯੁੱਧ ਨਸ਼ਿਆਂ ਵਿਰੁੱਧ ਤੁਸੀਂ ਸ਼ੁਰੂ ਕੀਤਾ। ਮੇਰੇ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਹੁਤ ਮੰਦਾ ਹਾਲ ਆ, ਬਹੁਤ ਬੁਰਾ ਹਾਲ ਆ। ਮੇਰੀ ਤੁਹਾਨੂੰ ਬੇਨਤੀ ਆ ਵੀ ਤੁਰਤ ਉਸ ਨਸ਼ੇ ਦੇ ਕਾਰੋਬਾਰ ਦੇ ਉੱਤੇ ਰੋਕ ਲਾਈ ਜਾਵੇ। ਕਿਸੇ ਕੋਈ ਨਿਰਪੱਖ, ਦੇਖੋ ਮੈਂ ਓਵਰਆਲ ਇਹ ਕਹਿਣਾ ਤੇ ਦੁਬਾਰਾ ਕਿਸੇ ਦਿਨ ਤੁਹਾਡੇ ਰੂਬਰੂ ਹੋਊਂਗਾ ਵੀ ਇਹ ਨਸ਼ੇ ਦਾ ਜਿਹੜਾ ਵਪਾਰ ਆ, ਜਿਹੜਾ ਕਾਰੋਬਾਰ ਆ, ਜਿਹੜਾ ਹੋ ਰਿਹਾ, ਇਹਦੇ ਉਂਗਲਾਂ ਉੱਠਦੀਆਂ, ਅਕਸਰ ਉੱਠਦੀਆਂ ਪੋਲੀਟੀਕਲ ਸਿਸਟਮ ਦੇ ਉੱਤੇ, ਬਿਊਰੋਕ੍ਰੇਸੀ ਦੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਤੇ, ਵੀ ਇਹ ਨੈਕਸਸ ਆ ਇੱਕ। ਤੇ ਜਿਹੜੇ ਜਿਨ੍ਹਾਂ ਦੇ ਉੱਤੇ ਉਂਗਲਾਂ ਉੱਠਦੀਆਂ ਹੋਣ, ਸਵਾਲ ਤਾਂ ਇਹ ਬਣਦਾ ਵੀ ਫਿਰ ਉਹ ਉਹਦੀ ਜਾਂਚ ਪ੍ਰੋਪਰ ਕਿਵੇਂ ਕਰਾਉਣਗੇ? ਸੋ ਇਹਦੇ ਲਈ ਮੈਂ ਸਮਝਦਾ ਨਿਰਪੱਖ ਜਾਂਚ ਕਰਾਉਣੀ ਆ ਨਾ, ਤਾਂ ਇਹਦੇ ਲਈ ਕੋਈ ਨਿਰਪੱਖ ਏਜੰਸੀਆਂ, ਭਾਵੇਂ ਸੀਬੀਆਈ ਨੂੰ ਦੇ ਦਿਓ ਇਹਨੂੰ ਇਨਕੁਆਇਰੀ, ਤੇ ਤਾਂ ਕਿ ਇਹ ਰੋਕਿਆ ਜਾ ਸਕੇ। ਇਹਨੂੰ ਕੇਵਲ ਅਖਬਾਰੀ ਖਬਰਾਂ ਤੱਕ ਆਪਾਂ ਕਿਸੇ ਦੇ ਘਰ ਢਾਹ ਤੇ ਕਿਸੇ ਦੇ ਹੋਰ ਘਰ ਤੇ ਕੁਝ ਖਾਣ ਵਾਲੇ ਚਾਰ ਬੰਦੇ ਫੜ ਲਏ। ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਇੰਨੀਆਂ ਜੇਲ੍ਹਾਂ ਦੀ ਜੇਲ੍ਹਾਂ ਭਰਤੀਆਂ, ਫੇਰ ਨਸ਼ਾ ਕਿਵੇਂ ਚੱਲੀ ਜਾਂਦਾ? ਉਹ ਚੇਨ ਤਾਂ ਬਣਦੀ ਹੋਊਗੀ, ਜਿਸ ਬੰਦੇ ਨੂੰ ਤੁਸੀਂ ਫੜਿਆ, ਨਸ਼ਾ ਵੇਚਦੇ ਨੂੰ ਫੜਿਆ, ਨਸ਼ਾ ਕਰਦੇ ਨੂੰ ਫੜਿਆ, ਉਦੋਂ ਚੇਨ ਤਾਂ ਬਣਦੀ ਹੋਊਗੀ, ਕੋਈ ਇਹਦੀ ਇਨਕੁਆਇਰੀ ਤਾਂ ਹੁੰਦੀ ਹੋਊਗੀ ਵੀ ਉਹਨੂੰ ਕਿਹਨੇ ਦਿੱਤਾ, ਉਹਨੂੰ ਕਿਹਨੇ ਦਿੱਤਾ। ਅਖੀਰ ਤੱਕ ਤੁਸੀਂ ਕਿਸੇ ਇੱਕ ਚੇਨ ਕਿ ਕਿੱਥੋਂ ਨਸ਼ੇ ਦੀ ਸਪਲਾਈ ਹੁੰਦੀ ਆ, ਉਹ ਚੇਨ ਮੈਂ ਸਮਝਦਾ ਅੱਜ ਤੱਕ ਤੁਸੀਂ ਵੀ ਪਿਛਲੀਆਂ ਪਿਛਲੇ ਮੈਂ ਸਮਝਦਾ ਵੀ ਪਿਛਲੇ ਸਮੇਂ ਦੇ ਦੌਰਾਨ ਵੀ, ਮੈਂ ਇਕੱਲੇ ਤੁਹਾਨੂੰ ਨਹੀਂ ਕਹਿੰਦਾ ਵੀ ਉਹ ਚੇਨ ਦਾ ਹੁਣ ਤੱਕ ਤੁਸੀਂ ਚੇਨ ਨਹੀਂ ਬ੍ਰੇਕ ਕਰ ਸਕੇ, ਲੈ ਕੇ ਨਹੀਂ ਜਾ ਸਕੇ ਵੀ ਉਹ ਚੇਨ ਦਾ ਓਰੀਜਨ ਕਿੱਥੇ ਹੈ। ਸੋ ਮੈਂ ਉਮੀਦ ਕਰਦਾ ਮੇਰੇ ਹਲਕੇ ਨੂੰ ਤੁਸੀਂ ਇੱਕ ਪ੍ਰੈਕਟੀਕਲ ਇੱਕ ਪਾਇਲਟ ਪ੍ਰੋਜੈਕਟ ਦੇ ਰੂਪ ਵਿੱਚ ਵੀ ਕਿੱਥੋਂ ਆਉਂਦਾ ਨਸ਼ਾ, ਕੌਣ ਉਹ ਕਰਦਾ, ਇਹਦੀ ਜਾਂਚ ਕਿਸੇ ਕੇਂਦਰੀ ਏਜੰਸੀ ਤੋਂ। ਅਸੀਂ ਅੱਜ ਤੱਕ ਕੇਂਦਰੀ ਏਜੰਸੀਆਂ ਦੀ ਤਕਰੀਬਨ ਉਹ ਕੀਤੀ ਆ ਵੀ ਨਹੀਂ ਆਉਣਾ ਚਾਹੀਦਾ, ਸਾਡੇ ਅਸੀਂ ਸਮਰੱਥ ਹਾਂ, ਪਰ ਕਿਉਂਕਿ ਇਹਦੇ ਸਿਸਟਮ ਦੇ ਜਿਹੜੀਆਂ ਉਂਗਲਾਂ ਨੇ ਲੋਕਾਂ ਦੀਆਂ, ਉਹ ਸਾਡਾ ਸਾਰਾ ਸਿਸਟਮ ਹੀ ਉਹਦੇ ਉਹਦੇ ਸ਼ੱਕ ਦੇ ਘੇਰੇ ਦੇ ਵਿੱਚ ਹੈ। ਇਸ ਲਈ ਕਿਸੇ ਕੇਂਦਰੀ ਏਜੰਸੀ ਤੋਂ ਇਹਦੀ ਜਾਂਚ ਕਰਾ ਕੇ ਇਹਨੂੰ ਰੋਕਿਆ ਜਾਵੇ। ਜੇ ਤੁਸੀਂ ਇੱਕ ਇੱਕ ਥਾਂ ਨੂੰ ਪਾਇਲਟ ਪ੍ਰੋਜੈਕਟ ਦੇ ਰੂਪ ਵਿੱਚ ਰੋਕ ਲਓਗੇ, ਇੱਕ ਥਾਂ ਤੇ ਹੀ ਰੋਕ ਲਓਗੇ, ਇੱਕ ਥਾਂ ਦੇ ਉੱਤੇ ਹੀ, ਤਾਂ ਬਾਕੀਆਂ ਨੂੰ ਆਪਣੇ ਆਪ ਹੀ ਮੈਂ ਸਮਝਦਾ ਬਾਕੀਆਂ ਨੂੰ ਇਸ ਡਰ ਤੇ ਸਹਿਮ ਦੇ ਨਾਲ ਹੀ ਉਹ ਸਭ ਕੁਝ ਛੱਡ ਦੇਣਾ। ਸੋ ਅੱਜ ਤੁਸੀਂ ਮੈਂ ਸਮਝਦਾ ਵੀ ਕੇਵਲ ਤੁਹਾਡਾ ਭਾਸ਼ਣ ਹੀ ਸੁਣਨ ਨੂੰ ਮਿਲਿਆ, ਤੁਹਾਡਾ ਭਾਸ਼ਣ ਹੀ ਮਿਲਿਆ, ਹੋਰ ਕੁਝ ਨਹੀਂ ਮਿਲਿਆ। ਪੀਆਰਟੀਸੀ ਤੇ ਵੱਡਾ ਬੋਝ ਪਿਆ, ਲੋਕ ਆਪਣੀਆਂ ਦਿਹਾੜੀਆਂ ਛੱਡ ਕੇ ਗਰਮੀ ਦੇ ਵਿੱਚ ਹੈਰਾਨ ਹੋਏ, ਤੇ ਕੰਮ ਕੀ ਸੀਗਾ? ਕੇਵਲ ਤੁਸੀਂ ਪਿਛਲੇ ਮਨਜ਼ੂਰ ਹੋਏ ਕੰਮਾਂ ਦੇ ਜਿਹੜੇ ਹੈਗੇ ਸੀ ਉਹ ਰਿਬਨ ਕੱਟਣੇ ਸੀਗੇ। ਸੋ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ, ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਘੱਟੋ ਘੱਟ ਆਹ ਜਿਹੜੇ ਦੋ ਤਿੰਨ ਕੰਮ, ਮੈਂ ਤਾਂ ਤੁਹਾਨੂੰ ਦੋ ਰੋਡਸ ਕਹੀਆਂ, ਬਾਕੀ ਦਾ ਅਸੀਂ ਆਪੇ ਕਰਵਾ ਲਾਂਗੇ। ਆਹ ਦੋ ਸੜਕਾਂ ਦਾ ਜੇ ਤੁਸੀਂ ਕਰਵਾ ਦੋ ਤਾਂ ਅਸੀਂ ਸਾਨੂੰ ਐਂ ਲੱਗੂਗਾ ਵੀ ਚਲੋ ਕੁਛ ਤਾਂ ਕਰ ਰਹੇ ਹੋ। ਤੇ ਆਹ ਜਿਹੜਾ ਮਾਈਨਿੰਗ ਵਾਲਾ ਕੰਮ ਆ, ਇੱਕ ਨਸ਼ਿਆਂ ਵਾਲਾ, ਤੇ ਇਹ ਰੋਕੋ। ਤੇ ਜਿਹੜਾ ਕਿਸਾਨਾਂ ਦਾ ਜਿਨ੍ਹਾਂ ਦੀਆਂ ਸਪੈਸ਼ਲ ਗਿਰਦਾਵਰੀਆਂ ਹੋ ਚੁੱਕੀਆਂ ਨੇ, ਫਾਈਲਾਂ ਜਾ ਚੁੱਕੀਆਂ, ਉਹਨਾਂ ਨੂੰ ਮੁਆਵਜ਼ਾ ਇਹ ਜਰਾ ਜਲਦੀ ਤੋਂ ਜਲਦੀ ਦੇਣ ਦੀ ਕਿਰਪਾਲਤਾ ਕਰੋ। ਤੇ ਬਾਕੀ ਜਿਹੜੀਆਂ ਗੱਲਾਂ ਤੁਹਾਡੇ ਸਾਹਮਣੇ ਮੰਗਾਂ ਰੱਖੀਆਂ, ਉਹ ਵੀ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਉਹ ਵੀ ਸਾਢੇ ਤਿੰਨ ਪੌਣੇ ਚਾਰ ਸਾਲਾਂ ਬਾਅਦ ਤੁਹਾਡੇ ਕੋਲੇ ਮੰਗਾਂ ਪਹੁੰਚੀਆਂ ਨੇ ਤੇ ਤੁਸੀਂ ਜਦ ਜੇ ਪਹੁੰਚੀਆਂ ਤੁਸੀਂ ਤਾਂ ਕਿਹਾ ਵੀ ਮੈਂ ਹੁਣ ਅਫਸਰਾਂ ਕੋਲੇ ਉਹਨਾਂ ਮੰਗਾਂ ਨੂੰ ਰੱਖੂੰਗਾ, ਦਊਂਗਾ। ਇਹਦਾ ਮਤਲਬ ਤੁਹਾਡੇ ਕੋਲੇ ਪਹੁੰਚੀਆਂ ਨਹੀਂ ਪਹਿਲਾਂ। ਸ਼ਾਬਾਸ਼ੀ ਉਹਨਾਂ ਨੇ ਜਿਨ੍ਹਾਂ ਨੇ ਪੌਣੇ ਚਾਰ ਸਾਲਾਂ ਬਾਅਦ ਇੰਨੀ ਹਿੰਮਤ ਦਿਖਾਈ ਕਿ ਉੱਠ ਕੇ ਉਹ ਮੰਗਾਂ ਤੁਹਾਡੇ ਅੱਗੇ ਰੱਖੀਆਂ, ਤੇ ਤੁਹਾਡੇ ਵੀ ਸ਼ਾਬਾਸ਼ੀ ਵੀ ਇੱਕ ਛੋਟਾ ਜਿਹਾ ਸੂਬਾ ਪੰਜਾਬ, ਉਹਦੇ ਮੁੱਖ ਮੰਤਰੀ ਸਾਹਿਬ ਹੁਣ ਸਾਢੇ ਤਿੰਨ ਪੌਣੇ ਚਾਰ ਸਾਲਾਂ ਬਾਅਦ ਚਲੋ ਕੁਝ ਮੰਗਾਂ ਨੂੰ ਲੈ ਕੇ ਕਿਸੇ ਦੇ ਅੱਗੇ ਉਹ ਮੰਗਾਂ ਰੱਖਣ ਲੱਗੇ ਨੇ। ਸੋ ਮੈਂ ਉਮੀਦ ਕਰਦਾ ਵੀ ਉਹ ਵੀ ਪੂਰੀਆਂ ਕਰੋਗੇ, ਪਰ ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਸਿੰਪਲ ਜਿਹੇ ਹੋਣ ਵਾਲੇ ਕੰਮ ਨੇ, ਜਿਹੜੇ ਕੇਵਲ ਤੁਹਾਡੀ ਇੱਕ ਮਾੜੀ ਜਿਹੀ ਨਿਗਾਹ ਨਾਲ ਹੀ ਹੋ ਸਕਦੇ ਨੇ, ਉਹਨਾਂ ਨੂੰ ਜ਼ਰੂਰ ਕਰਨ ਦੀ ਖੇਚਲ ਕਰੋ। ਇੱਕ ਵਾਰੀ ਫੇਰ ਮੈਂ ਇਲਾਕੇ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੀ ਅੱਜ ਮੁਕੰਮਲ ਤੌਰ ਤੇ, ਵੈਸੇ ਤਾਂ ਮੈਨੂੰ ਇਸ ਚੀਜ਼ ਦਾ ਮਾਣ ਆ ਕਿ ਇਹ ਇਹ ਜਿੰਨੇ ਵੀ ਦਫ਼ਤਰ ਨੇ, ਭਾਵੇਂ ਉਹ ਦੁੱਧਨ ਸਾਧਾ ਮਾਰਕੀਟ ਕਮੇਟੀ, ਉਹ ਮੰਡੀ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆ ਕੇ ਸੰਬੋਧਿਤ ਹੋਇਆ, ਉਹ ਮੇਰੇ ਪਿਤਾ ਕੇਵਲ ਇੱਕ ਸਾਲ ਇਸ ਇਲਾਕੇ 'ਚੋਂ ਵਜ਼ੀਰ ਰਹੇ, ਤਿੰਨ ਸੌ ਪੈਂਹਠ ਦਿਨ ਵੀ ਪੂਰੇ ਮੰਤਰੀ ਨਹੀਂ ਰਹੇ ਹੈਗੇ। ਉਹ ਉਸ ਅਰਸੇ ਦੌਰਾਨ ਦੋ ਮਾਰਕੀਟ ਕਮੇਟੀਆਂ ਇੱਕੋ ਹਲਕੇ ਵਿੱਚ ਬਣਾਈਆਂ ਸੀ, ਜਿਨ੍ਹਾਂ ਨੇ ਸੌਖ ਵੀ ਦਿੱਤੀ, ਸੁੱਖ ਸਹੂਲਤ ਵੀ ਦਿੱਤੀ, ਨਾਲ ਰੁਜ਼ਗਾਰ ਵੀ ਦਿੱਤਾ ਇਸ ਇਲਾਕੇ ਦੇ ਲੋਕਾਂ ਨੂੰ। ਵੱਡੀ ਗਿਣਤੀ 'ਚ ਤੁਸੀਂ ਉੱਥੇ ਲੋਕਾਂ ਦੇ ਰੂਬਰੂ ਹੋਏ ਹੋ। ਇਸ ਇਸ ਇਲਾਕੇ ਵਿੱਚ ਬਣਿਆ ਹੋਇਆ ਪੀਡੀਬੀ, ਪੀਏਡੀਬੀ ਬੈਂਕ ਦੇਵੀਗੜ੍ਹ ਦਾ, ਇਸ ਇਲਾਕੇ ਦੇ ਵਿੱਚ ਅੱਗੇ ਬਣਿਆ ਹੋਇਆ ਗ੍ਰਿਡ, ਇਸ ਇਲਾਕੇ ਦੇ ਵਿੱਚ ਹੀ ਅੱਗੇ ਬਣਿਆ ਹੋਇਆ ਬਲਾਕ ਸੰਮਤੀ ਦਾ ਦਫ਼ਤਰ। ਮੈਂ ਸਮਝਦਾ ਵੱਡੇ ਵੱਡੇ ਲੋਕ ਇਸ ਬਲਾਕ ਸੰਮਤੀ ਦੇ ਦਫ਼ਤਰ ਚੋਂ ਨਿਕਲ ਕੇ ਗਏ ਨੇ, ਬੀਡੀਓ ਦਫ਼ਤਰ ਚੋਂ ਨਿਕਲ ਕੇ ਗਏ ਨੇ, ਪਰ ਇਹ ਪਤਾ ਨਹੀਂ ਇਹ ਦਫ਼ਤਰ ਨਹੀਂ ਲੈ ਪਟਿਆਲੇ ਤੋਂ ਸ਼ਿਫਟ ਕਰਾ ਸਕੇ ਸੀ ਇੱਥੇ। ਇਹ ਦਫ਼ਤਰ ਮੈਂ ਜਦੋਂ ਦੋ ਹਜ਼ਾਰ ਸੋਲਾਂ ਵਿੱਚ ਆਇਆ, ਬੜਾ ਹੈਰਾਨ ਹੋਇਆ ਵੀ ਵੱਡੇ ਵੱਡੇ ਲੋਕ, ਵੱਡੇ ਵੱਡੇ ਮਾਰਕੇ, ਵੱਡੇ ਵੱਡੇ ਦਾਅਵੇ ਕਰਨ ਵਾਲੇ ਲੋਕ ਉਹ ਦਫ਼ਤਰ ਤੱਕ ਨਹੀਂ ਸ਼ਿਫਟ ਕਰਾ ਸਕੇ। ਉਹ ਦਫ਼ਤਰ ਦੇ ਵਿੱਚ ਬਹਿ ਕੇ, ਉਹ ਦਫ਼ਤਰ ਮੈਂ ਉਸ ਸਮੇਂ ਫਿਰ ਉਹਨਾਂ ਤਿੰਨ ਤਿੰਨ ਕੁ ਮਹੀਨਿਆਂ ਦੇ ਵਿੱਚ ਉਹ ਦਫ਼ਤਰ ਇੱਥੇ ਸ਼ਿਫਟ ਹੀ ਨਹੀਂ ਕਰਾਇਆ, ਬਲਕਿ ਉਹਦਾ ਦਫ਼ਤਰ ਦਾ ਜਿਹੜਾ ਦਫ਼ਤਰ ਸੀ, ਕੇਵਲ ਆਫਿਸ ਨਹੀਂ, ਉਹਦੀ ਬਿਲਡਿੰਗ ਸੀ ਜਿਹੜੀ, ਉਹ ਵੀ ਪ੍ਰਧਾਨ ਮੰਤਰੀ ਗ੍ਰਾਮੀਣ ਸਸ਼ਕਤੀਕਰਨ ਯੋਜਨਾ ਇੱਕ ਸਿਸਟਮ ਜਿਹਾ ਬਣਾ ਕੇ ਉਹ ਬਿਲਡਿੰਗ ਉੱਥੇ ਤਿਆਰ ਕਰਵਾਈ ਤਾਂ ਕਿ ਉੱਥੇ ਸਾਰੇ ਅਧਿਕਾਰੀ ਬੈਠ ਸਕਿਆ ਕਰਨ। ਸੋ ਉਮੀਦ ਕਰਦਾ ਵੀ ਤੁਸੀਂ ਵੀ, ਤੁਹਾਡੀ ਵੀ ਸਰਕਾਰ, ਹਰ ਸਰਕਾਰ ਕੁਝ ਨਾ ਕੁਝ ਤਾਂ ਐਸਾ ਕਰਦੀ ਹੈ ਨਾ ਜਿਹੜਾ ਕਹਿਣ ਜੋਗਾ ਹੁੰਦਾ ਵੀ ਸਾਡੀ ਸਰਕਾਰ ਨੇ। ਤੁਹਾਡੀ ਵੀ ਸਰਕਾਰ ਦੀ ਕੋਈ ਨਾ ਕੋਈ ਨਿਸ਼ਾਨੀ ਇਸ ਇਲਾਕੇ ਵਿੱਚ ਹੋਵੇ, ਇਹ ਆਸ ਅਸੀਂ ਤੁਹਾਡੇ ਤੋਂ ਕਰਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਮੁੱਖ ਮੰਤਰੀ ਸਾਹਿਬ, ਇੱਕ ਵਾਰੀ ਫੇਰ ਤੁਸੀਂ ਐਡੀ ਗਰਮੀ ਦੇ ਵਿੱਚ ਸਮਾਂ ਕੱਢ ਕੇ ਆਏ ਤੇ ਭਾਸ਼ਣ ਦੇ ਕੇ ਗਏ, ਚਲੋ ਜਿਹਾ ਜਿਹਾ ਵੀ ਦੇ ਕੇ ਗਏ, ਉਹਦੇ ਲਈ ਤੁਹਾਡਾ ਧੰਨਵਾਦ। ਪਰ ਕੁਝ ਹੋਰ ਵੀ ਤੁਸੀਂ ਦਓਗੇ ਇਸ ਇਲਾਕੇ ਨੂੰ, ਐਸੀ ਆਸ ਕਰਦਾ ਹੋਇਆ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।